ਖਬਰ ਲੁਧਿਆਣੇ ਤੋਂ ਹੈ, ਜਿੱਥੇ ਕਿ ਲੁਧਿਆਣਾ ਪੁਲਿਸ ਵੱਲੋਂ ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਇੱਕ ਸੇਲਜ਼ਮੈਨ ਦੇ ਨਾਲ ਇਹਨਾਂ ਦੋਸ਼ੀਆਂ ਵੱਲੋਂ ਗਨ ਪੁਆਇੰਟ ਤੇ ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਕਰੀਬ 6,80,000 ਰੁਪਏ ਦੀ ਲੁੱਟ ਕੀਤੀ ਗਈ ਸੀ, ਜਿਨ੍ਹਾਂ ਦੇ ਵਿੱਚੋਂ ਇਹਨਾਂ ਵੱਲੋਂ ਕਰੀਬ 3,80,000 ਰੁਪਏ ਦੀ ਬਰਾਮਦਗੀ ਤੇ ਵਾਰਦਾਤ ਦੌਰਾਨ ਇਸਤੇਮਾਲ ਹੋਏ ਮੋਟਰਸਾਈਕਲ ਨੂੰ ਪੁਲਿਸ ਨੇ ਕਬਜ਼ੇ ਦੇ ਵਿੱਚ ਲਿੱਤਾ ਹੈ।
ਇਹ 9-10 ਦੀ ਦਰਮਿਆਨੀ ਰਾਤ ਪਿੰਡ ਰਣੀਆਂ ਵਿਖੇ ਰਿਲਾਇੰਸ ਪੰਪ ਤੇ ਖੋਹ ਹੋਈ ਸੀਗੀ।
ਹਾਂਜੀ।
ਉੱਥੇ ਤਿੰਨ ਅਣਪਛਾਤੇ ਵਿਅਕਤੀਆਂ ਦੁਆਰਾ ਮੋਟਰਸਾਈਕਲ ਤੇ ਆਏ ਸੀ। ਇੱਕ ਨੇ ਲੇਡੀਜ਼ ਕੱਪੜੇ ਪਹਿਨੇ ਹੋਏ ਸੀ, ਦੋ ਜੈਂਟ ਸੀਗੇ ਤੇ ਉਹਨਾਂ ਦੁਆਰਾ ਦਾਅ ਦੀ ਤੇ ਪਿਸਟਲ ਦੀ ਨੋਕ ਤੇ 6,40,000 ਰੁਪਏ ਖੋਹ ਕੇ ਲੈ ਗਏ ਸੀ ਉੱਥੋਂ ਜੀ।
ਹੂੰ।
ਉਹਦੇ 'ਚ ਅਸੀਂ FIR register ਕੀਤੀ 304 ਜਿਮਨ 2 25 54 ਆਰਮਜ਼ ਐਕਟ ਦੇ ਤਹਿਤ।
ਠੀਕ ਹੈ।
ਇਸ ਵਿੱਚ ਹੀ ਇੱਕ ਹਰਤੇਜ ਸਿੰਘ, ਜੋ ਕਿ ਇੱਥੇ ਕੈਸ਼ੀਅਰ ਦਾ ਕੰਮ ਕਰਦਾ ਸੀ, ਅਸੀਂ ਉਹ ਅਰੈਸਟ ਕੀਤਾ। ਉਸ ਦੀ ਪੁੱਛਗਿੱਛ, ਉਸ ਪਾਸੋਂ 1 ਲੱਖ ਰੁਪਈਆ ਰਿਕਵਰ ਹੋਇਆ। ਉਸ ਦੀ ਪੁੱਛਗਿੱਛ ਤੇ ਅਰਸ਼ਦੀਪ ਸਿੰਘ ਤੇ ਭਵਨਵੀਰ ਸਿੰਘ ਐਂਡ ਇੱਕ ਸੰਧੂ ਨਾਮ ਦਾ ਲੜਕਾ, ਇਹ ਤਿੰਨੇ ਨੋਮੀਨੇਟ ਕੀਤੇ।
ਹਾਂਜੀ।
ਇਹਨਾਂ ਕੁੱਲ ਚਾਰਾਂ ਵਿੱਚੋਂ ਤਿੰਨ ਅਰੈਸਟ ਕੀਤੇ ਜਾ ਚੁੱਕੇ ਨੇ, ਹਰਤੇਜ ਸਿੰਘ, ਭਵਨਵੀਰ ਐਂਡ ਅਰਸ਼ਦੀਪ। ਅਰਸ਼ਦੀਪ ਸਿੰਘ ਪਾਸੋਂ 1,80,000 ਰੁਪਈਆ ਕੁੱਲ ਰਿਕਵਰ ਹੋਇਆ, ਭਵਨਵੀਰ ਪਾਸੋਂ 1 ਲੱਖ ਰੁਪਈਆ ਰਿਕਵਰ ਹੋਇਆ, ਹਰਤੇਜ ਪਾਸੋਂ ਵੀ 1 ਲੱਖ ਰੁਪਈਆ ਰਿਕਵਰ ਹੋਇਆ।
ਹੂੰ।
ਜੋ ਇਸ ਵਾਰਦਾਤ ਦੌਰਾਨ ਮੋਟਰਸਾਈਕਲ ਵਰਤਿਆ ਗਿਆ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਗਿਆ।
ਇਸ ਤੋਂ ਪਹਿਲਾਂ ਵੀ ਸਰ ਕੋਈ, ਹਾਂਜੀ।
ਕੁੱਲ ਇਸ ਵਿੱਚ 3,80,000 ਰੁਪਈਆ ਰਿਕਵਰ ਕਰ ਚੁੱਕੇ ਹਾਂ। ਇੱਕ ਸੰਧੂ ਨਾਮ ਦਾ ਲੜਕਾ ਜਿਹੜਾ ਉਹ ਇਸ ਟਾਈਮ ਭੱਜਿਆ ਹੋਇਆ। ਹਾਂਜੀ।
ਅਤੇ ਇਸ ਤੋਂ ਪਹਿਲਾਂ ਵੀ ਸਰ ਇਹ ਕੋਈ ਵਾਰਦਾਤ 'ਚ ਸ਼ਾਮਲ ਹੋਏ ਸੀ?
ਇਹਨਾਂ ਦਾ ਹਾਲੇ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ। ਇੱਕ ਦਿਨ ਦੇ ਰਿਮਾਂਡ ਤੇ ਨੇ, ਅਸੀਂ ਪੁੱਛਗਿੱਛ ਚੱਲ ਰਹੀ ਹੈ। ਅਗਰ ਤਫਤੀਸ਼ ਦੌਰਾਨ ਕੋਈ ਸਾਹਮਣੇ ਆਉਂਦਾ ਤਾਂ ਔਨ ਰਿਕਾਰਡ ਲਿਆਂਦਾ ਜਾਊ।
ਇਹਨਾਂ ਦਾ ਮੁੱਖ ਸਰਗਨਾ ਕੌਣ ਸੀ ਜੀ ਇਹਨਾਂ ਦਾ?
ਮੁੱਖ ਸਰਗਨਾ ਜਿਹੜਾ ਹਰਤੇਜ ਸਿੰਘ ਨਾਮ ਦਾ ਵਿਅਕਤੀ ਹੈ, ਇਹ ਉੱਥੇ ਐਜ਼ ਏ ਕੈਸ਼ੀਅਰ ਕੰਮ ਕਰਦਾ ਸੀ ਪੰਪ ਤੇ, ਤੇ ਇੱਕ ਅਰਸ਼ਦੀਪ ਨਾਮ ਦਾ ਜਿਹੜਾ ਲੜਕਾ, ਉਹ ਉੱਥੇ ਉਹ ਵੀ ਸੇਲਜ਼ਮੈਨ ਦੇ ਤੌਰ ਤੇ ਕੰਮ ਕਰਦਾ ਸੀ, ਬਟ ਉਹ ਇਸ ਟਾਈਮ ਛੁੱਟੀ ਤੇ ਜਾ ਰਿਹਾ ਸੀ ਕਾਫੀ ਦਿਨਾਂ ਦਾ।
ਇਹਨਾਂ ਤੋਂ ਸਰ ਕਿਹੜਾ ਹਥਿਆਰ ਬਰਾਮਦ ਹੋਇਆ ਜੀ?
ਹਥਿਆਰ ਇਹਨਾਂ ਨੇ ਵਰਤੇ, ਜਿਹੜਾ ਦਾਅ ਵਰਤੇ ਸੀ, ਉਹਦਾ ਨਹਿਰ 'ਚ ਸੁੱਟ ਦਿੱਤਾ ਗਿਆ।
ਹੂੰ।
ਹਲੇ ਸੰਧੂ ਜਿਹੜਾ ਲੜਕਾ, ਉਸ ਦਾ ਪਿਸਟਲ ਦੱਸ ਰਹੇ ਨੇ ਇਹ।
ਠੀਕ ਹੈ ਜੀ।
ਹਾਂਜੀ, ਉਹ ਫਰਾਰ ਹੈ।
ਉਹ ਫਰਾਰ ਹੈ ਜੀ ਅਜੇ?